ਸਾਦਕੇ ਜਾਈਏ ਵੀ ਸਾਡੇ ਵਾਲੇ ਲੋਕਾਂ ਦੇ ਪਤੰਦਰਾ ਨੇ ਕਈ ਕਹਾਵਤਾਂ ਦੇ ਮੂੰਹ ਮੋੜਤੇ ਲੋਕ ਕਹਿੰਦੇ ਸੀ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਉਹ ਵੀ ਲਾਤੇ ਜਾਤਾਂ ਪਾਤਾਂ ਤੇ ਨਾਂ ਤੇ ਲੜਾਉਣ ਵਾਲਿਆਂ ਦੇ ਮੂੰਹ ਤੇ ਚਾਪੜੇ ਵੀ ਲਾਤੇ ਹੁਣ ਤਾਂ ਪਤਾ ਲੱਗ ਗਿਆ ਹੁਣ ਨਾ ਵੀ ਸੀਰੀ ਸਾਡੇ ਸੱਚੀ ਚਾਚੇ ਤਾਏ ਹੁੰਦੇ ਨੇ ਤੇ ਜਿਹੜੇ ਜੱਟਾਂ ਦੇ ਵੱਡੇ ਟਰੈਕਟਰ ਬਿਨਾ ਮਤਲਬ ਤੁਸੀਂ ਕਈਆਂ ਨੂੰ ਚੁੱਭਦੇ ਰਹਿੰਦੇ ਸੀ ਅੱਜ ਜਦੋਂ ਅੱਧੀ ਅੱਧੀ ਸ਼ੋਅ ਥਾਂ ਡੁੱਬੇ ਹੋਏ 855 ਸੋਨਾ ਲੀਕਾ ਆਉਂਦੇ ਨੇ ਰਿੰਗ ਦੇ ਉਹ ਦੂਰੋਂ ਆਉਂਦੇ ਆ ਆਕਸੀਜਨ ਦੀ ਢੋਲੀ ਵਰਗੇ ਲੱਗਦੇ ਨੇ ਵੀ ਆਇਆ ਸੁੱਖ ਦਾ ਸਾਹ ਕੁਛ ਨਾ ਕੁਛ ਲੈ ਕੇ ਆਏ ਹੋਣਗੇ ਗੁਰੂ ਦੇ ਜਾਇ ਉਧਰ ਲੈਂਦੇ ਪੰਜਾਬੀਆਂ ਨੇ ਵੀ ਦਿਲ ਤੇ ਦਰਿਆਵਾਂ ਦੇ ਦਰਵਾਜ਼ੇ ਖੋਲ ਕੇ ਦਸਤਾ ਵੀ ਲੈਦੇ ਪਾਸੇ ਰਹਿਣਿਆ ਪਰ ਹੈ ਚੜਦੀ ਕਲਾ ਜੀਆ ਦਿਲ ਜੱਤ ਲਿਆ ਓ ਛੋਟੇਓ ਇੱਕ ਗੋਰੀ ਡਾਕਟਰਨੀ ਕੋਲ ਗਿਆ ਸੀ ਅੱਜ ਉਹਨੂੰ ਵੀਡੀਓ ਦਿਖਾ ਕੇ ਮੈਂ ਕਿਹਾ ਮੇਰੇ ਪਿੰਡ ਫਲੱਡ ਆਏ ਹੋਏ ਨੇ ਤੂੰ ਵੀ ਦਵਾਵਾਂ ਕਰੀ ਜਦੋਂ ਵੀਡੀਓ ਚੱਲੀ ਬਾਬੇ ਨੇ ਟਰਾਲੀ ਤੇ ਬੈਠਣ ਲੱਗੇ ਨੇ ਛੱਡਿਆ ਜਕਾਰਾ ਬੋਲੇ ਸੋ ਨਿਹਾਲ ਗਹਿ ਕੇ ਕਹਿੰਦੀ ਦੇ ਆਰ ਸੈਲੀਬ੍ਰੇਟਿੰਗ ਫਲੱਡਸ ਮਗਾ ਸੈਲੀਬ੍ਰੇਸ਼ਨ ਆਣੀ ਹੈ ਚੜਦੀਆਂ ਕਲਾਂ ਨੇ ਜੇ